ਇਹੋ ਜਿਹੇ ਡੀ ਸੀ ਚਾਹੀਦੇ ਨੇ ਪੰਜਾਬ ਦੇ ਵਿੱਚ।
ਮੰਡ ਵਾਲਿਆਂ ਕਦੀ ਹੱਥ ਅੱਡਿਆ ਕਿਸੇ ਗਾੜੀ ਆ ਕੇ ਵੀ ਸਾਨੂੰ ਦਿਓ? ਇਹ ਤੇ ਹੁਣ ਕਿਸਮਤ ਹੀ ਇਹੋ ਜਿਹੀ ਹੋ ਗਈ ਆ ਕਿ ਪਿੱਛੋਂ ਪਾਣੀ ਇੱਦਾਂ ਆ ਗਿਆ ਤੇ ਉਹ ਵਿਚਾਰੇ ਘਰੋਂ ਬੇਘਰ ਹੋ ਗਏ ਆ। ਭਾਊ, ਜਿਹੜੇ ਸਰਪੰਚ ਗਰਾਂਟਾਂ ਖਾਂਦੇ ਰਹੇ ਨਾ, ਮੈਂ ਅੱਖੀਂ ਵੇਖੇ ਹੀ ਆ, ਜੰਗਲ ਪਾਣੀ ਵਾਲਾ ਝੋਲਾ ਉਹਨਾਂ ਦੇ ਪਿਛਲੇ ਬੰਨੇ ਹੀ ਬੱਧਾ ਹੁੰਦਾ ਸੀ, ਕੋਈ ਘਰ ਦਾ ਜਵਾਕ ਆ ਕੇ। ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਇਹ ਡੀਸੀ ਮੈਡਮ ਜਿਹੜੇ ਆ, ਇਹਨਾਂ ਵਰਗੇ ਪੰਜ ਸੱਤ ਡੀਸੀ ਪੰਜਾਬ 'ਚ ਲਾਏ ਹੋਣ ਤੇ ਆ ਇੱਕ ਸੌ ਸਤਾਰਾਂ ਅਸੀਂ ਚੁਣ ਕੇ ਕੀ ਭਾਊ ਕਰਨੇ ਆ। ਇੰਨਾ ਪਿਆਰ ਤੇ ਸਤਿਕਾਰ ਲੋਕਾਂ ਨਾਲ ਇਸ ਮੈਡਮ ਦਾ। ਉਹ ਬਜ਼ੁਰਗ ਬਾਬਾ ਆਉਣ ਦਿਆ ਨਾ ਤੁਰਿਆ, ਇਹਦਾ ਪਰਿਵਾਰ ਲੈ ਕੇ ਬੰਨ ਤੇ ਡੰਗਰ ਵੱਛਾ, ਪਰ ਇਹ ਨਾ ਮੈਡਮ ਨੂੰ ਕੀ ਆਂਦਾ ਸੁਣਿਓ, ਬਾਕੀ ਗੱਲਾਂ ਫੇਰ ਕਰਦੇ ਆ। ਜਿਹੜੇ ਰਾਸ਼ਨ ਖਾਂਦੇ ਆ ਨਾ ਚੋਰੀ, ਇਹਨਾਂ ਨਾਲ ਵੀ ਕਰਦੇ ਗੱਲ, ਖਲੋਇਓ।
ਮੈਂ ਜਿੱਦਾਂ ਦਾ ਤੁਹਾਨੂੰ ਵੇਖਣ ਡਿਆ ਨਾ, ਆਪਣੇ ਬੱਚਿਆਂ ਨੂੰ ਦੱਸਣ ਡਿਆ ਵੀ ਆਹ ਵੇਖੋ।
ਅੱਛਾ, ਫਿਰ ਮੇਰੀ ਇੱਕ ਰਿਕੁਐਸਟ ਮੰਨ ਲਓ, ਤੁਸੀਂ ਚੱਲ ਪਓ, ਤੁਹਾਡੇ ਜ਼ਮਾਨ ਨੂੰ ਕੁਝ ਨਹੀਂ ਹੁੰਦਾ।
ਪਤਾ ਕੀ ਬੇਟਾ, ਸਾਡੇ ਇੱਥੇ ਮੈਂ ਥੋੜਾ ਜਾਣਾ ਪਿੱਛੇ, ਫਿਰ ਵਾਪਸ ਆਉਣਾ ਆ।
ਕਿਉਂ?
ਇੱਥੇ ਸਾਨੂੰ ਘਰੇ ਆਉਣਾ ਜ਼ਰੂਰੀ ਆ, ਚੋਰ ਬੜੇ ਨੇ, ਸਮਾਨ ਬੜਾ ਪਿਆ ਉੱਪਰ।
ਥੋੜਾ ਜਾਂਦੇ ਉਹ ਵੀ ਜ਼ਿਆਦਾ
ਇਹ-
ਉਹਨਾਂ ਆ ਜਾਣਾ।
ਨਹੀਂ, ਅ, ਕੋਈ ਲੇਡੀਜ਼ ਹੈਗੀ ਆ ਵਿੱਚ?
ਉਧਰੋਂ ਵੀ ਆ ਜਾਣੀ।
ਲੇਡੀਜ਼ ਨੂੰ ਤਾਂ ਭੇਜ ਦਿਓ।
ਨਹੀਂ, ਉਹਨਾਂ ਜਾਣਾ ਨਹੀਂ।
ਨਹੀਂ ਤੇ ਆਪਾਂ ਕਹਾਂਗੇ ਤਾਂ ਚੱਲ ਜਾਣਗੇ, ਲੇਡੀਜ਼ ਨੂੰ ਤਾਂ ਭੇਜ ਹੀ ਦਿਓ।
ਮੈਂ ਕੋਈ ਜ਼ਰੂਰਤ ਨਹੀਂ ਕੋਈ।
ਕਿੰਨੇ ਲੋਕ ਹੈਗੇ ਉੱਥੇ?
ਸਾਡੇ ਇੱਥੇ ਥੋੜੇ ਥੋੜੇ ਲੋਕ ਨੇ, ਇਹਨਾਂ ਡੇਰਿਆਂ ਤੇ ਵੀ ਹੈਗੇ ਨੇ ਥੋੜੇ ਥੋੜੇ ਲੋਕ ਨੇ, ਥੋੜੇ ਸਿਰਫ ਰਾਸ਼ਨ ਵਾਸਤੇ ਨੇ।
ਇਹ ਬਾਕੀ ਮੈਡਮ ਲੈ ਗਏ ਅਸੀਂ ਇਹਨਾਂ ਨੂੰ ਪਿੰਡ, ਇਹ ਦੋ ਦੋ ਇੱਕ ਦੀ ਰਹਿ ਗਈ ਇੱਥੇ।
ਇੱਕ ਇੱਕ ਦੋ ਜੀ ਬੈਠੇ ਨੇ ਇੱਥੇ, ਅਮਲੀ ਬਹੁਤ ਨੇ, ਸਾਡਾ ਸਮਾਨ ਰਾਉ ਚੋਰੀ ਕਰਕੇ। ਸਾਡੇ ਡੰਗਰਾਂ ਵਾਸਤੇ ਜਿਹੜੇ ਡੇਰਿਆਂ ਦੇ ਡੰਗਰ ਗਏ ਨਾ ਪਿੰਡ, ਉਹਨੂੰ ਰਾਸ਼ਨ ਪਾਣੀ ਤੂੜੀ ਤਾੜੀ ਨਹੀਂ ਹੈਗੀ।
ਹਾਂ, ਕਿੰਨੇ ਡੰਗਰ ਹੈਗੇ?
ਅਸੀਂ ਮੈਂ ਵੇਖਣ ਚੱਲਿਆ।
ਮੈਂ ਅੱਜ ਵੈਟਰਨਰੀ ਅਫਸਰ ਦੇ ਨਾਲ ਲੈ ਕੇ ਆਈ ਹਾਂ।
ਲੈ ਲੈ ਹਾਂਜੀ, ਨਾਲ ਲਿਖੇ ਲਿਖੇ
ਇਹ ਨਾਲ ਹੈਗੇ, ਅਸੀਂ ਇੱਥੇ ਪਹੁੰਚਾ ਦਾਂਗੇ। ਦੱਸ ਦੋ ਕਿੰਨੇ ਡੰਗਰ ਹੈਗੇ?
ਸਾਡੇ ਉੱਥੇ ਨਾ ਲੰਬੜਦਾਰ ਆ, ਉਹਦੇ ਘਰ ਹੀ ਬੰਦੇ ਨਿਰਮਲ ਸਿੰਘ ਤੇ ਆਪਣਾ ਪਰਮਪਾਲ,
ਠੀਕ ਹੈ। ਮੈਂ ਰਾਤੀ ਫੋਨ ਕੀਤਾ ਸੀ ਉਹਨਾਂ ਨੂੰ, ਉਹ ਪਹੁੰਚ ਜਾਣਗੇ ਜਥੇਦਾਰ ਜੀ ਘੰਟੇ ਕੁ ਤੱਕ ਉਹਨਾਂ ਕੋਲ ਸਾਰਾ ਕੁਝ।
ਉਹ ਸਾਡੇ ਡੰਗਰ ਉੱਥੇ ਭੁੱਖੇ ਪਏ, ਮੈਂ ਤਾਂ ਹੀ ਚੱਲਿਆ ਪਿੰਡ।
ਉੱਥੇ ਹੀ ਹੈ।
ਕੋਈ ਨਹੀਂ, ਕੋਈ ਨਹੀਂ, ਕਰ ਦਾਂਗੇ,
ਆਹ ਜਿੰਨੇ ਡੇਰੇ ਆ ਨਾ ਜੀ, ਸਾਰਿਆਂ ਦੇ ਡੰਗਰ ਪਿੰਡ ਗਏ ਨੇ।
ਹਾਂਜੀ, ਪਿੰਡ ਕਿਹਦੇ ਕੋਲ ਹੈ?
ਪਿੰਡ ਜੱਸੜ ਗੋਪੀ ਲੰਬੜਦਾਰ ਵਾ ਤੇ ਨਿਰਮਲ ਸਿੰਘ ਲੰਬੜਦਾਰ, ਉੱਥੇ ਪਹੁੰਚਾ ਦਿਓ ਉਹਨਾਂ ਨੂੰ ਰਾਸ਼ਨ ਪਾਣੀ ਮਿਲਦਾ
ਆਪਾਂ ਉੱਥੇ ਪਹੁੰਚਾ ਦਿੰਦੇ ਹਾਂ, ਕੋਈ ਨਹੀਂ। ਤੇ ਇੱਥੇ ਕਿਸੇ ਕੋਲ ਪਾਣੀ ਦੀ ਜਾਂ ਮੈਡੀਸਨ ਦੀ ਲੋੜ ਹੈ?
ਕੋਈ ਗੱਲ ਨਹੀਂ,
ਮੈਡੀਸਨ ਕਿਸੇ ਨੂੰ ਜ਼ਰੂਰਤ ਨਹੀਂ।
ਰੱਖ ਲਓ ਫਿਰ ਵੀ।
ਰੱਖ ਲਓ।
ਆਹ ਜਿਹੜੇ ਆਹ ਜਿਹੜੇ ਡੇਰੇ ਆ ਨਾ।
ਹਾਂਜੀ ਦੋਸਤੋ, ਆਹ ਹੁੰਦਾ ਪਿਆਰ ਤੇ ਸਤਿਕਾਰ। ਇਹ ਮੈਡਮ ਕਹਿ ਰਹੇ ਆ ਕਿ ਦਵਾਈ ਪਾਣੀ ਲੈ ਲਓ ਤੇ ਬਜ਼ੁਰਗ ਕਹਿੰਦਾ ਕਿ ਹੈਗਾ ਸਾਡੇ ਕੋਲ, ਪਰ ਫਿਰ ਵੀ ਮੈਡਮ ਦੇ ਰਹੇ ਆ। ਹੁਣ ਦੋਸਤੋ, ਇੱਥੇ ਵੇਖੋ, ਜੇ ਬਜ਼ੁਰਗ ਦੇ ਕੋਲ ਸਮਾਨ ਹੁੰਦਿਆਂ ਆ ਵੀ ਉਹ ਮੰਗਦਾ, ਵੇਖੋ ਕਿੱਡਾ ਉਹਦਾ ਦਿਲ, ਉਹਨੇ ਕਿਹਾ ਹੈਗੀਆਂ ਚੀਜ਼ਾਂ, ਮੈਡਮ ਬਦੋ ਬਦੀ ਦੇ ਕੇ ਆਏ। ਪਰ ਆ ਬੰਨਾਂ ਤੇ ਜਿਹੜੇ ਮੰਗਤੇ ਖਲੋ ਜਾਂਦੇ ਜਾ ਕੇ, ਇੱਕ ਸਵੇਰੇ ਖਬਰ ਸੁਣੀ, ਉਹ ਸਰਪੰਚ ਕਿਸੇ ਪਿੰਡ ਦਾ ਚਾਲੀ ਬੋਰੀਆਂ ਘਰੇ ਲਾ ਕੇ ਬੈਠਾ ਹੀ, ਉਹ ਡੀਸੀ ਮੈਡਮ ਰੇਤ ਮਾਰੀ। ਉਹ ਸਰਪੰਚਾ, ਰੱਬ ਦਾ ਵਾਸਤਾ ਹੀ, ਵੰਡਦੇ ਸਾਰਾ। ਇਹ ਪਾਪ ਹੀ, ਇਹ ਜ਼ਹਿਰ ਹੀ ਜਵਾਕਾਂ ਦੇ ਵਿੱਚੋਂ ਦੀ ਨਿਕਲਣਾ ਹੀ। ਮੰਜੇ ਤੇ ਪਏ ਤੈਨੂੰ ਪਾਣੀ ਨੂੰ ਕਿਸੇ ਪੁੱਛਣਾ, ਜੇ ਤੂੰ ਭੁਲੇਖੇ ਨਾਲ ਵੀ ਰੱਖਿਆ ਤੇ ਵੰਡ ਦੇ ਜਿੱਥੇ ਜਿੱਥੇ ਹੈਗਾ, ਜਿਹਦੇ ਜਿਹਦੇ ਆਏ ਕਰਮਾਂ ਦਾ ਨੂੰ ਦੇ ਦੇ। ਇਹ ਕਿਤੇ ਮੰਡ ਵਾਲੇ ਬਿਪਤਾ ਦੇ ਮਾਰੇ ਲੋਕ ਵਿਚਾਰੇ। ਬਾਕੀ ਵੀਰੋ, ਜਿਹੜੇ ਰਾਸ਼ਨ ਪਾਣੀ ਖੜਦੇ, ਕੱਲ੍ਹ ਦੀਆਂ ਇਹੋ ਹੀ ਖਬਰਾਂ ਆਈ ਜਾਂਦੀਆਂ ਜੇ ਕਿ ਅਸਲੀ ਲੋਕਾਂ ਤਾਈਂ ਨਹੀਂ ਜੇ ਪਹੁੰਚਦਾ, ਤੇ ਤੁਸੀਂ ਉਰੇ ਛੱਡ ਕੇ ਟਰਾਲੀ ਦੇ ਭੱਜਣ ਦੀ ਘਰ ਨੂੰ ਕਰਦੇ ਜੇ। ਨਾ ਕਰੋ, ਅਜੇ ਤੁਹਾਂ ਪੈਲੀਆਂ ਵੀ ਬਿਜਾਉਣੀਆਂ, ਫੇਰ ਨਹੀਂ ਤੁਹਾਡੇ ਤੋਂ ਰਿਹਾ ਜਾਣਾ। ਮੰਡ ਵਾਲੇ ਲੋਕਾਂ ਨੂੰ ਅਜੇ ਤੁਹਾਡੇ ਤੇ ਬੜੀਆਂ ਆਸਾਂ ਵਾ, ਮੁੜ ਕੇ ਤੁਸੀਂ ਢਿੱਲੇ ਪੈ ਜਾਣਾ ਜੇ ਤੇ ਫੇਰ ਤੁਸੀਂ ਆਖਣਾ ਜੇ ਨਾ ਐਵੇਂ ਆ ਐਵੇਂ ਵਾਰਾ। ਹਜੇ ਵਾਧੂ ਕੁਛ ਹੈਗਾ ਇਹਨਾਂ ਸਾਰਿਆਂ ਕੋ, ਜਿੱਥੇ ਲੋੜ ਹੋਊ ਆਪੇ ਪ੍ਰਸ਼ਾਸਨ ਰਾਹੀਂ ਤੁਹਾਡੇ ਤੋਂ ਖਬਰ ਆਊਗੀ, ਜਾਂ ਇੱਕ ਦੋ ਬੰਦੇ ਪਹਿਲਾਂ ਪਤਾ ਕਰਕੇ ਆਇਆ ਕਰੋ, ਘਰ ਘਰ ਮੋਬਾਇਲ ਆ। ਐਵੇਂ ਨਾ ਰੱਜਿਆਂ ਨੂੰ ਰਜਾਈ ਜਾਓ। ਦੋ ਦੋ ਸਾਲਾਂ ਦਾ ਲੋਕੀ ਰਾਸ਼ਨ ਘਰੇ ਇਕੱਠਾ ਕਰ ਗਏ ਜੇ, ਤੇ ਜਿਹੜੇ ਇਹ ਕਰਦੇ ਆ ਨਾ, ਤੁਹਾਡਾ ਨਿਕਲਦਾ ਵੇਖਿਓ ਕਿੱਦਾਂ ਇਹ ਰਾਸ਼ਨ। ਬਾਕੀ ਆ ਵੀਡੀਓ ਸੁਣਿਓ ਬਜ਼ੁਰਗ ਦੀ, ਫੇਰ ਬਾੜਲੀ ਗੱਲਬਾਤ।
ਸਤਿ ਸ੍ਰੀ ਅਕਾਲ।
ਤੇ ਇਹੋ ਜਿਹੇ ਡੀ ਸੀ ਚਾਹੀਦੇ ਨੇ ਪੰਜਾਬ ਦੇ ਵਿੱਚ। ਹੈਂ, ਇਹ ਬੱਚਾ ਏਡੇ ਏਡੇ ਲਾਇਕ ਬੱਚੇ ਨੇ ਸਾਰੇ ਦਰਿਆ।